ਉਹ ਤੇਰੇ ਪਿਆਰ ਦਿੱਤਾ ਜਦੋਂ ਦਾ ਸਹਾਰਾ ਵੇ, ਉਹ ਮੈਨੂੰ ਭੁੱਲ ਗਿਆ ਮਾਹੀਆ ਜੱਗ ਸਾਰਾ ਵੇ। ਉਹ ਖੁਸ਼ੀਏ ਹੋ ਮੈਨੂੰ, ਉਹ ਖੁਸ਼ੀਏ ਹੋ ਮੈਨੂੰ ਸੱਜਣਾ ਬਥੇਰੇ, ਕੋਈ ਹੋਰ ਮੰਗਦੀ।
ਦੋਸਤੋ, ਜਿਵੇਂ ਕਿ ਸਾਰੇ ਜਾਣਦੇ ਕਿ ਹਰਕੀਰਤ ਕੌਰ ਬਾਦਲ ਹੈ ਜੋ ਕਿ ਬਾਦਲ ਪਰਿਵਾਰ ਦੇ ਵਿੱਚ ਉਹਨਾਂ ਦੇ ਵਿਆਹ ਹੋ ਰਿਹਾ ਤੇ ਉੱਤੇ ਦੋਸਤੋ ਦੇਖੋ ਤੁਸੀਂ ਕਿਵੇਂ ਰੌਣਕਾਂ ਲੱਗੀਆਂ ਹੋਏ ਨੇ ਬਾਦਲ ਪਿੰਡ ਦੇ ਵਿੱਚ। ਦੇਖੋ ਹਰਸਿਮਰਤ ਕੌਰ ਬਾਦਲ ਤੇ ਮਜੀਠਾ ਕਿਸ ਤਰੀਕੇ ਦੇ ਨਾਲ ਨੱਚ ਰਹੇ ਹਨ ਅਤੇ ਦੂਸਰੇ ਪਾਸੇ ਤੁਸੀਂ ਦੇਖੋ ਕਿ ਜਾਗੋ ਕੱਢੀ ਗਈ ਹੈ ਤੇ ਇਸ ਦੀਆਂ ਵੀਡੀਓ ਤੁਸੀਂ ਦੇਖ ਸਕਦੇ ਤੇ ਉੱਥੇ ਦੋਸਤੋ ਰੱਬ ਕਰੇ ਜੋ ਉਹਨਾਂ ਦੇ ਆਉਣ ਵਾਲਾ ਵਕਤ ਹੈਗਾ ਉਹ ਵਧੀਆ ਨਿਕਲੇ ਅਤੇ ਉੱਥੇ ਹੀ ਦੋਸਤੋ ਤੁਸੀਂ ਵੀ ਦਿਓ ਵਧਾਈਆਂ ਬਾਦਲ ਪਰਿਵਾਰ ਨੂੰ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ, ਧੰਨਵਾਦ।